ਜਿਹੜੇ ਬੰਦੇ ਨੂੰ ਆਹ ਚਾਬੀ ਮਿਲ ਜੇ ਕਮਰੇ ਦੀ, ਉਹ ਕੰਮ ਆ, ਉਹ ਲੱਕੀ ਪਰਸਨ ਹੈ।
ਹਾਂ,
ਪਹਾੜੀ ਵਾਲਾ ਤਾਂ ਫਿਰਦਾ ਹੁੰਦਾ। ਦੁਬਾਰੇ ਆ ਗਏ, ਚਾਹ ਲੈ ਗਏ ਚੋਬਰ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, I hope ਸਾਰੇ ਵਧੀਆ ਹੋਣਗੇ। ਅੱਜ ਦੇ ਬਲੌਗ ਤੁਹਾਡਾ ਸਵਾਗਤ ਹੈ। ਤੇ ਅੱਜ
ਚੱਕੋ ਓਏ।
ਤੂੰ ਵਿੱਚ ਨਾ ਵੜ ਯਾਰ, ਤੁਰ ਪਾ ਯਾਰ ਤੂੰ।
ਕਿਵੇਂ ਇਹ ਕਿੱਥਾ ਪਤਾ ਨਹੀਂ ਆਈ ਪਤਾ ਨਹੀਂ ਆਇਆ।
ਗੱਟੂ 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 ਓਏ ਗੱਟੂ ਗੱਟੂ, ਸੁਣਤਾ ਨਹੀਂ ਤੈਨੂੰ ਮੈਂ?
ਕਿੱਥੋਂ ਕਿੱਚਾ ਦੇਖ ਵਾਲੀ ਦੇਖ ਕਿੰਨੀ ਕਾਲੀ ਖਾਲੀ ਮੈਂ ਇਹਦੇ ਨੰਬਰ ਦੀ ਅੱਧੀ ਲੈਣੀ ਆ।
ਪ੍ਰਾਵ ਕਿੱਧਰ ਭੱਗ ਗਈ? ਸਕੂਲ ਕੀ ਕਰਨ ਗਈ ਅੱਜ ਉਹ?
ਜੋਤ ਵੀ ਸਕੂਲ
ਦੋਨੇ ਟੱਕਰ ਦੇ।
ਮੇਰੇ ਡੱਬੇ ਵਿੱਚ ਦੋ ਮੈਂ ਕਿਉਂ ਪਿਆ ਯਾਰ ਫੋਨ ਆਇਆ ਤੈਨੂੰ।
Heavy driver.
ਸਿੱਧਾ ਹੀ ਲੈ ਕੇ ਜਾਊਂਗਾ।
ਤੂੜੀ ਵਾਲੇ ਚ ਤੂੜੀ ਵਾਲੇ ਚ ਬਾਦੇ ਨਾਲ ਰਜਾਈ ਦੀ ਲੋੜ ਨਹੀਂ। ਛੱਬੀ ਸਤਾਈ ਦਾ ਆ ਗਿਆ। ਹੈਲੋ ਠੰਡਾ
ਕੀ ਆ ਗਿਆ?
ਉਹ ਆਇਆ ਟੂਰਨਾਮੈਂਟ ਆਇਆ ਵਾ ਜਮਾਰ ਕੇ।
ਬੱਚੇ ਜਾ ਰਹੇ ਨੇ ਸਕੂਲ 'ਚ।
ਆ ਦਿੰਦਾ ਵੱਧ ਘੱਟ ਬੋਲੂ ਦਾ ਗਾਤਾ ਲਾਹੂੰ ਅੱਜ ਇੱਕ ਅੱਧੇ ਦਾ।
ਹਾਂ,
ਤੂੰ ਵੀ ਨਾ ਨਹੀਂ ਬੋਲੀ, ਗੁਰੂ ਨਾਨਕ ਕਾਲਜ ਦਾ ਪ੍ਰਧਾਨ
ਗੁਰੂ ਨਾਨਕ ਕਾਲਜ ਦਾ ਪ੍ਰਧਾਨ ਪਹੁੰਚਿਆ ਸਾਡੇ ਨਾਲ ਹੀ।
ਬਚ ਕੇ ਰਹੋ ਮੈਂ।
ਆਏ ਸੇ ਖਾਤਰ ਹੀ ਲਿਆਂਦਾ ਹੈ।
ਹਾਂ, ਇਹਦੀ ਸਿਕਿਉਰਿਟੀ ਕਰ ਰਹੇ ਅਸੀਂ, ਇਹਦੀ ਇਹਦੀ ਸਿਕਿਉਰਿਟੀ ਕਰ ਰਹੇ ਅਸੀਂ ਇਸ ਬੰਦੇ ਦੀ।
ਜੇ ਕੋਈ ਬੋਲੂ ਐ ਤਾਂ ਗਾਤਾ ਲਾ ਲਿਆ, ਪਤਾ ਲੱਗ ਗਿਆ ਵੀ ਕਤਲੇਆਮ।
ਇਹ ਗੁਰੂ ਨਾਨਕ ਕਾਲਜ ਦਾ ਪ੍ਰਧਾਨ ਆਉਣ ਵਾਲੇ ਦਾ ਜੀ, ਆਉਣ ਵਾਲੇ ਟਾਈਮ 'ਚ।
ਬਚ ਕੇ ਰਹੋ ਮੈਂ ਤੂੰ ਇਹ ਕਿਹਨੂੰ ਵਾੜ ਦੋ।
ਅੰਦਰ ਤੋਂ ਆਏ ਹੋਏ ਤੂੰ ਬੰਦ
ਅੱਗੇ ਚੱਲਾਂਗੇ।
ਹੈ। ਕੇਲਾ ਲੱਗ ਰਿਹਾ ਕੇਲਾ।
ਲਓ ਮਿੱਤਰੋ, ਪਹੁੰਚ ਚੁੱਕੇ ਆ ਉਸ ਜਗ੍ਹਾ ਤੇ,
ਕਿਸ ਜਗ੍ਹਾ ਤੇ? ਪਵਿੱਤਰ ਧਰਤੀ ਤੇ।
ਪਵਿੱਤਰ ਧਰਤੀ।
ਤੇ ਵਾਲੀ ਦੁਕਾਨ ਤੇ।
ਪਵਿੱਤਰ ਧਰਤੀ ਤੇ।
ਉਹ ਮੈਂ ਤਾਂ ਹੱਥ ਮਾਰ ਕੇ ਦੇਖਦਾ ਇਹਨੂੰ, ਜਾਨ ਹੀ ਬੜੀ ਅਗਲੇ ਮਾਰ ਕੇ ਕੀਤਾ ਬਸ।
ਨਹੀਂ,
ਉਹ ਨਹੀਂ ਆ ਠੀਕ, ਇੱਕ ਤਾਂ ਠੀਕ ਆ।
ਓਏ ਠੀਕ ਆ ਯਾਰ ਬਾਈ।
ਓਏ ਨਹੀਂ, ਛੋਟਾ ਨਹੀਂ।
ਵੱਡੇ ਵੱਡੇ
ਓ ਨਹੀਂ, ਸੋਹਣਾ ਸੋਹਣਾ ਯਾਰ।
ਓਏ ਹੈਲੋ, ਓਏ ਹੈਲੋ, ਓਏ
ਸੋਹਣੇ ਨੂੰ ਪਾਏ
ਹਾਂ, ਇੱਕ ਹਾਂ ਕੰਦੇ ਹੱਥ ਤੋੜਦਾ ਦੋ ਹੋ ਗਿਆ। ਕੰਨਲਾ ਯਾਰ
ਹਾਂ, ਕੁਹਾੜੀ ਵਾਲਾ ਤਾਂ ਫਿਰਦਾ ਹੁੰਦਾ।
ਐ ਦਾ ਹੱਥਾਂ ਨਾਲ ਓਏ ਆ ਸੇ ਉਹੀ ਆ ਇਹਦਾ ਪਤਲਾ ਜਿਹਾ ਉਹ ਦੇਖ
ਲੋੜ ਹੀ ਨਹੀਂ ਪਈ ਗਾੜੀ ਵਾਲੇ ਤੇ।
ਓਏ ਇਹਦਾ ਬਾਲਾ ਵੱਡਾ ਹੈ।
ਇੱਧਰ ਦੋਨੇ ਇਕੱਠੇ ਹੀ ਨੇ।
ਵੱਡੇ ਨੂੰ ਕੀ ਆ ਯਾਰ?
ਆ
ਆ ਗਿਆ।
ਕਰਤਾ ਕੰਮ ਉਹਦਾ ਲਾ।
ਚੱਲ ਚੱਲ।
ਕਿੱਥੇ ਕਿੱਥੇ ਦਬ ਗਿਆ, ਨਾਟਕ ਨਾ ਕਹਦੇ ਇੱਕ ਵਾਰੀ ਬਸ।
ਨਟ ਗਿਆ ਰਾ।
ਹੋਰ ਮਾਰ ਪੁੱਠੀ ਨਿਊ ਹਾਲੈਂਡ ਐ
ਐਂ ਤਾਂ ਨਹੀਂ ਕਰਦਾ ਹੁੰਦਾ।
ਉਹਦਾ ਖੇਡਦਾ ਸਾਰਾ ਵਿਚਾਰਾ।
ਚੱਕੋ ਚੱਕੋ।
ਦੁਬਾਰੇ ਵੱਢਣਾ ਪਊ ਘਰੇ ਆ ਕੇ।
ਦੇਖ ਤਾਂ ਸਹੀ ਸਹੀ ਆ ਯਾਰ।
ਉਧਰ ਬਸ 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 ਬਸ।
ਮਾੜਾ ਇਹ
ਤੋ
ਕੇਲੇ ਲੈ ਕੇ ਆਵੇ।
ਭੈਣ ਦੀ ਲੱਕੜ ਕੰਨ ਤੇ ਕੀੜੇ ਬਿਠਾਈ ਹੁੰਦਾ ਰਹਿੰਦਾ।
ਹੱਥ ਮਾਰ ਕੇ ਤੋੜਤਾ ਕੇਲਾ ਮੰਗ।
ਤੇ ਮਿੱਤਰੋ ਰੈਡੀ ਕੰਮ।
ਨਾ ਨਾ ਉਰੀ ਧਰਾਂਗੇ, ਥੱਲੇ ਥੱਲੇ ਧਰਨਾ ਫਾਇਦਾ ਨਹੀਂ ਉਹਦੇ ਥੱਲੇ।
ਠੀਕ ਹੈ।
ਜਿਹੜਾ ਕਿੱਲੇ
ਸੋਹਣੇ ਸੋਹਣੇ ਲੱਗਦੇ ਨੇ ਜਮਾਂ, ਘੈਂਟ ਲੱਗਦੇ ਨੇ ਜਮਾਂ। ਓਕੇ। ਘੈਂਟ। ਲਓ ਮਿੱਤਰੋ,
ਸਮਾਨ ਲਿਆਉਣਾ ਸੀ।
ਲੈ ਜਾ ਲੈ, ਹੁਣ ਲੈ ਜਾ।
ਹੁਣ ਕਿੰਨਾ
ਲੱਗੇ ਕਹਿੰਦੇ ਕਹਿੰਦੇ ਡੈਕੋਰੇਸ਼ਨ ਦੇਖੋ ਜੀ। ਦੀ ਸੇਵਾ ਕਰ ਰਿਹਾ ਮੁੰਡਾ।
ਜੱਗ ਨਹੀਂ ਪਰੇ ਕੁੱਟਾ।
ਉੱਤੇ ਨਾ ਵਧੀਆ ਹੋਏ। ਆ ਸ਼ਕਲ ਦੇਖ ਲਓ ਜੀ।
ਇੰਨੇ ਨਹੀਂ ਦੱਸਿਆ।
ਆ ਪ੍ਰਧਾਨ ਆਈ ਆਪਣਾ ਗੁਰੂ ਨਾਨਕ ਕਾਲਜ ਦਾ ਮੁੰਡਾ।
ਗਿਣੀ ਡਨ।
ਸਾਰੇ ਫੋਨਾਂ 'ਚ ਬਿਜ਼ੀ ਨੇ। ਆ ਮੁੰਡਾ ਕੱਲਾ ਸੇਵਾ ਵਾਲਾ। ਉਹ ਕਿੰਨਾ ਘੈਂਟ ਵਿਊ ਆਉਂਦਾ ਹੋਰੋਂ, ਦੇਖੀ ਆ ਦੇਖ। ਦੁਬਾਰੇ ਆ ਗਏ, ਚਾਹ ਲੈ ਗਏ ਚੋਬਰ।
ਸਾਡੀ ਟੀਮ ਖਰਾਬ ਹੋ ਗਈ ਬਾਈ। ਨਾ ਬੇ ਪਹਿਲਾਂ ਪੀ ਲਈ, ਇਹਨੂੰ ਪਹਿਲਾਂ ਪੀ ਲਓ।
ਉਹ ਜਾਗੀ ਜਾਗੀ ਕਿੱਧਰ ਟੱਪ ਗਿਆ।
ਬਾਹਰ ਗੱਲ ਤਾਂ ਉਹੀ ਆ ਤਾਂ ਹੈ ਹੈ ਹੀ ਹੋਰ ਦਾ।
ਦੋ ਲੱਟੂ ਵੱਟ ਲਈ ਮਿੱਤਰੋ। ਆ ਕਹਿੰਦੇ ਛੋਲੇ ਨੇ, ਛੋਲੇ ਆਵਣੇ ਛੋਲੇ ਚਵਾ ਦੇ ਵਾਰੀ ਨਹੀਂ ਛੋਲੇ।
ਉਹਦਾ ਬਾਲੇ ਗੋਭੀ ਥੋੜੀ ਕੱਟੀ ਆਪਣੀ ਕਿਰਚ ਨੇ। ਗੋਭੀ ਤੂੰ ਗੋਭੀ ਦੇਖ ਕਿੰਨੇ ਤਰੀਕੇ ਨਾਲ ਕੱਟੀ ਦੇ, ਪਤਾ ਲੱਗਦਾ ਵੀ ਜਮਾ ਲੈਵਲ ਕਰਿਆ ਵਾ ਦੇ।
ਹਾਂ ਐ,
ਕਿਰਚ ਕਹਿੰਦੇ ਇਹਨੂੰ, ਕਿਰਚਾ ਦੇ ਜਮਾ ਲੈਵਲ ਕਰਿਆ ਪਿਆ।
ਸਹੀ ਗੱਲ ਆ ਯਾਰ। ਇਹ ਉਹ ਬੰਦੇ ਨੇ ਜਿਨ੍ਹਾਂ ਦੇ ਘਰੇ ਕੋਈ ਪ੍ਰੋਗਰਾਮ ਹੋਵੇ, ਇਹ ਆਪ ਇਹਨਾਂ ਨੂੰ ਕੋਈ ਚੱਕਰ ਨਹੀਂ। ਇਹ ਉਹ ਬੰਦੇ ਨੇ।
ਕਿਉਂ ਮਿੱਤਰੋ, ਆਉਂਦਾ ਪਾਣੀ ਮੂੰਹ ਚ? ਟੈਂਟ ਲੱਗਣ ਲੱਗ ਗਏ ਮਿੱਤਰੋ ਸਵੇਰ ਵਾਸਤੇ। ਆ ਬੈਠਾ ਪ੍ਰਧਾਨ ਆਪਣਾ ਕਾਲਜ ਦਾ, ਜੀ ਐਂਡ ਸੀ ਦਾ। ਮਿੱਤਰੋ, ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ ਮਿੱਤਰੋ, ਕਿੱਥੇ ਪਹੁੰਚ ਗਏ? ਉਹ ਨਹੀਂ ਹੁੰਦਾ ਕਹਿੰਦੇ ਜਿਹੜੇ ਬੰਦੇ ਨੂੰ ਆਹ ਚਾਬੀ ਮਿਲ ਜੇ ਕਮਰੇ ਦੀ, ਉਹ ਕੰਮ ਆ, ਉਹ ਲੱਕੀ ਪਰਸਨ ਹੈ।
ਹਾਂ,
ਆਪਾਂ ਲੱਕੀ ਪਰਸਨ ਹੀ ਆ ਬੈਠੇ ਆ। ਚੱਕ ਆ ਲੱਡੂ।
ਬਹੁਤ ਅੱਛੇ, ਬਹੁਤ ਅੱਛੇ ਬ్రో।
ਇਹਨੇ ਕੰਮ ਹੋਈ ਜਮਾ ਨਹੀਂ ਕਰਿਆ।
ਇਹ ਕੰਮ ਜਮਾ ਨਹੀਂ ਕਰਾਇਆ, ਸਹੀ ਹੈ।
ਆਹ ਕਮਰੇ 'ਚ ਪੈ ਜਾਂਗੇ ਰਾਤ।
ਆਪਦੇ ਘਰੇ ਰਿਸ਼ਤੇਦਾਰ ਆਪ ਹੀ ਵੰਡ ਰਿਹਾ।
ਆ ਆ ਇਹ ਕਮਰੇ 'ਚ ਹੀ ਪੈ ਜਾਂਗੇ ਮੈਂ ਤਾਂ ਕਹਿਣਾ।
ਬਸ।
ਇਹਨੂੰ ਹਜੇ ਲੰਗਰ ਛਕਿਆ ਨਹੀਂ, ਪੈਣ ਦੀ ਸੋਚ ਪੈ।
ਹਾਂ,
ਉਹ ਇੱਥੇ ਲਾ ਕੇ ਦੇਖ, ਇੱਥੇ ਰੱਖ ਲਓ ਸਾਹਮਣੇ।
ਚਾਹ ਚਾਹ ਹੋ ਰਹੀ ਹੈ ਮਿੱਤਰੋ।
ਦੂਜਾ ਪਤੀਲਾ ਲੱਗ ਰਿਹਾ ਇਹਦੇ।
ਹਾਂਜੀ, ਠੰਡ ਬਹੁਤ ਆ ਕਹਿੰਦੇ,
ਪਤੀਲਾ ਦੇਖ ਕਿੱਡਾ ਦਾ, ਬਾਰਾਂ ਤੇਰਾਂ ਲੀਟਰ ਵਾਲਾ ਪਤੀਲਾ ਹੈਗਾ।
ਠੰਡ ਬਹੁਤ ਹੈ।
ਇੱਕ ਤਿਆਰ ਹੋਈ
ਤੇ ਨਾਲ ਕਹਿੰਦੇ ਜਲੇਬੀ ਪਕੌੜਾ ਵੀਰੇ, ਜਲੇਬੀ ਪਕੌੜਾ, ਜਲੇਬੀ ਐਂਡ ਪਕੌੜਾ।
ਜਲੇਬੀ ਐਂਡ ਪਕੌੜਾ। ਪਕੌੜਾ ਦਿਖ ਨਹੀਂ ਰਿਹਾ,
ਪਕੌੜਾ ਦੇਖ ਜੂਗਾ।
ਫਰਾਈ ਹੋ ਰਿਹਾ, ਫਰਾਈ।
ਸ਼ੂਟ ਹੋ ਰਿਹਾ ਜੀ ਮਿੱਟੀ ਉੱਤੇ ਖੜ ਕੇ ਟਿੱਬੇ ਤੇ, ਕੈਮਰਾਮੈਨ ਆਉਣ ਦੇ ਨਾਲ।
ਕੁਛ ਕਰ ਤਾਂ ਰਹੇ ਨਹੀਂ ਅਸੀਂ।
ਬੋਲ ਬੋ ਕੁਛ ਬਈ।
ਮਾੜਾ ਜਿਹਾ ਬਿੱਟੂ ਨੂੰ ਕਰ ਲੈਂਦੇ ਆ।
ਅਸੀਂ ਲੈ ਮੈਨੂੰ ਫੜਾ, ਇਹ ਬੋਲਣਗੇ ਜਾਂ ਉਹਨੂੰ ਫੜਾ, ਫੇਰ ਮੈਂ ਬੋਲੂ।
ਹੂੰ ਉਹ ਉਹਨਾਂ ਉੱਤੇ ਨਾ ਡੇਗਦੀ ਸਾਰਾ।
ਥੱਲੇ ਨਾ ਡੇਗਦੀ, ਇੱਧਰ ਸੀਖ ਲਾ।
ਥੱਲੇ ਨਾ ਡੇਗਦੀ ਓਏ। ਓਏ ਤੁਸੀਂ ਪਾਸਾ ਬਚਾਓ, ਐ ਕਰੋ ਐ।
ਇੱਧਰ ਤੂੰ ਯਾਰ।
ਓਏ ਥੱਲੇ ਨਾ ਡੇ ਓਏ, ਇੱਥੇ ਬੰਦੇ ਬੈਠੇ ਆ।
ਉਹ ਇੱਧਰ ਡੇਗੋ ਯਾਰ, ਇੱਧਰ ਡੇਗੋ।
ਓਏ ਉੱਥੇ ਓਏ, ਇੱਕ ਮਿੰਟ, ਧਰ ਕੇ ਧਰ ਕੇ ਚਲਾ ਲਾ ਤੂੰ, ਧਰ ਕੇ।
ਉਤਾਰ ਕੇ ਚਲਾ ਲਾ।
ਹੋਰ ਯਾਰ, ਉਹ ਤੂੰ ਧਰ ਕੇ ਚਲਾ।
ਉਹ ਚੱਲ ਇਹਨੂੰ ਚਲਾਉਣ ਦੇ ਯਾਰ, ਚਲਾਉਣ।
ਗਾਲਾਂ ਲਾਉਂਗੇ ਮੇਰੀ ਪੱਕੀ ਗੱਲ ਆ। ਉੱਥੇ ਬੁੜੀਆਂ ਬੈਠੇ ਨੇ ਥੱਲੇ।
ਇਹਦੀ ਵੀਡੀਓ ਬਣਾ ਦੇ ਯਾਰ।
ਉਹ ਸ਼ੀਸ਼ੇ 'ਚ ਨਾ ਮਾਰੀ ਓਏ ਕਦੇ। ਇੱਧਰ ਡੇਗ ਲੈ, ਡਰੀ ਜਾਂਦਾ ਡੱਲਾ।
ਚੱਲ ਯਾਰ, ਦੇਖਦਾ ਤਾਂ ਕੁਛ ਨਹੀਂ ਓਏ।
ਆਪੇ ਦੇਖ ਜੀ, ਪਟਾਕਾ ਵੱਜਿਆ
ਓਏ ਉਧਰ ਹੋ ਜਾ।
ਤਾਂ ਮੂੰਹ ਜਿਹਾ ਕਾਲਾ ਹੋ ਗਿਆ। ਇੱਧਰ ਆਏ ਤੋਂ
ਸੱਚ ਪੇਪਰ ਮੇਰਾ, ਹਾਏ ਮੇਰਾ।
ਮਿੱਤਰੋ, ਕੱਲਾ ਝੋਲਾ ਨਾ ਸਮਝਿਓ ਇਹ। ਖੋਲੀ ਮਾੜਾ ਜਿਹਾ ਇਹ। ਝੋਲ ਦੇ ਵਿੱਚ ਕਹਿੰਦੇ ਬੰਬ ਬਹੁਤ ਆ।
ਓਏ ਓਏ ਓਏ, ਪੁੜੇ ਨੂੰ ਲਾ ਕੇ, ਓਏ ਪੁੜੇ ਨੂੰ ਲਾ ਕੇ ਦੇਖ।
ਆ ਬੰਦਾ ਹੀ, ਆ ਬੰਦਾ ਹੀ।
ਆ ਜਵਾਕ ਨੇ ਜੀ, ਆ ਲਵੀ ਆ ਜੀ, ਆਹਾ ਆਪਣਾ ਉਹ ਹੈਗਾ। ਉਹ ਆਪਣੇ ਕਣੀ ਤਾਂ ਨਹੀਂ ਆਏ, ਕਿੱਧਰ ਭੱਗੇ ਉਹ ਓਏ?
ਥੱਲੇ ਵਗ ਮੈਨੂੰ ਤਾਂ ਲੱਗਦਾ।
ਖਰਿਆ ਜਵਾਨ ਤੋਂ ਯਾਰ ਦੇ ਪਿਆਰੇ ਜੱਟ ਨੂੰ ਜਹਾਨ ਤੋਂ। ਉਹ ਜਿਸਮਾਂ ਦੇ ਅੱਖਾਂ ਕਰਦੇ ਨਾ ਵੱਡੀਆਂ ਤੇ ਵੀ ਜੇ ਹਜ਼ਾਰ ਮਿਲੇ ਨਾ ਦੁਕਾਨ ਤੋਂ। ਨਹੀਂ ਉਹ ਚੱਲ ਪੱਟ ਲੈਣੀ ਨੀ ਸਮਾਜ ਬੱਲੀਏ, ਕਿੱਥੋਂ ਉੱਡਦਾ ਜਹਾਜ਼ ਪਿੰਜਰੇ 'ਚ ਰੱਖ ਲੈਣਾ। ਪਟਾਇਆ ਜੱਟ ਪਿੰਡੋਂ ਆਇਆ ਏ, ਤੂੰ ਕੀ ਪੱਟ ਲੈਣਾ? ਪਟਾਇਆ ਜੱਟ ਪਿੰਡੋਂ ਆਇਆ ਏ, ਸਾਨੂੰ ਚੰਡੀਗੜ੍ਹ ਵਾਲੀ ਨੀ, ਤੂੰ ਕੀ ਪੱਟ ਲੈਣਾ? ਪਟਿਆ ਪਟਾਇਆ ਜੱਟ ਪਿੰਡੋਂ ਆਇਆ ਏ।